ਇਹਨਾਂ ਨੇ ਤਿੰਨ ਜਣੇ ਗ੍ਰਿਫਤਾਰ ਕੀਤੇ। ਇਹ ਸਾਰਿਆਂ ਦੀ ਉਮਰ ਤਕਰੀਬਨ 22-23 ਸਾਲ ਹੈ ਤੇ ਜਿਹੜਾ ਸਨੀ ਹੈ, ਸਨੀ ਸ਼ਰਮਾ, ਉਹਦੀ ਤਕਰੀਬਨ 32 ਸਾਲ ਦੇ ਲਾਗੇ ਤਾਗੇ ਉਮਰ ਹੈ। 30 ਐਕਟਿਵਾ ਤੇ ਮੋਟਰਸਾਈਕਲ ਬਰਾਮਦ ਕੀਤੇ ਹੈ। ਇਹ ਬੇਸਿਕਲੀ ਆਪਣਾ ਗਿਰੋਹ ਚਲਾਉਂਦੇ ਸੀ ਚੋਰੀ ਦਾ ਤੇ ਉਹਨਾਂ ਤੋਂ ਅਸੀਂ 11 ਐਕਟਿਵਾ ਸਕੂਟਰ ਤੇ ਇੱਕ ਮੋਟਰਸਾਈਕਲ ਰਿਕਵਰ ਕੀਤਾ FIR number 12 ਦੇ ਵਿੱਚ। ਇਹਨਾਂ ਦਾ ਇੱਕ ਮਾਸਟਰਮਾਈਂਡ ਵੀ ਹੈਗਾ, ਉਹ ਵੀ ਅੰਮ੍ਰਿਤਸਰ ਦੇ ਸਰਾਊਂਡਿੰਗ ਏਰੀਆ ਦਾ ਹੀ ਹੈਗਾ। ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਸ਼੍ਰੀ ਅਰਵਿੰਦ ਮੀਨਾ ਜੀ ACP north ਤੇ ਮਿਸਟਰ ਰੋਬਿਨ ਹੰਸ SHO Ranjit avenue, ਇਹਨਾਂ ਨੇ ਦੋ ਪਰਚੇ ਦਰਜ ਕੀਤੇ ਸੀ, ਇੱਕ FIR number 12 ਤੇ FIR number 13 under section 303/21, 317 2, 111 BNS PS Ranjit avenue. ਇਹਦੇ 'ਚ ਇਹਨਾਂ ਨੇ ਤਿੰਨ ਜਣੇ ਗ੍ਰਿਫਤਾਰ ਕੀਤੇ। ਇੱਕ ਹੈ ਜੋਬਨ ਸਿੰਘ ਸਨ of Mangal Singh, ਇਹ ਅੰਮ੍ਰਿਤਸਰ ਰੂਰਲ ਅਜਨਾਲਾ ਦਾ ਰਹਿਣ ਵਾਲਾ ਹੈ। ਇਹਦੇ ਨਾਲ ਦੋ ਜੁਵੈਨਾਈਲ ਵੀ ਅਰੈਸਟ ਕੀਤੇ ਹੈ ਤੇ ਜਿਹੜੀ FIR number 13 ਹੈ, ਇਹਦੇ 'ਚ ਤਿੰਨ ਜਣੇ ਅਰੈਸਟ ਕੀਤੇ ਹੈ: ਰੋਹਿਤ ਕੁਮਾਰ ਸਨ of Kala Singh, Salim son of Bikramjit Singh, Sunny Sharma son of Vijay Kumar. ਇਹ ਸਾਰਿਆਂ ਦੀ ਉਮਰ ਤਕਰੀਬਨ 22-23 ਸਾਲ ਹੈ ਤੇ ਜਿਹੜਾ ਸਨੀ ਹੈ, ਸਨੀ ਸ਼ਰਮਾ, ਉਹਦੀ ਤਕਰੀਬਨ 32 ਸਾਲ ਦੇ ਲਾਗੇ ਤਾਗੇ ਉਮਰ ਹੈ। ਤੇ ਅਸੀਂ ਇਹਨਾਂ ਤੋਂ ਤਕਰੀਬਨ 30 ਐਕਟਿਵਾ ਤੇ ਮੋਟਰਸਾਈਕਲ ਬਰਾਮਦ ਕੀਤੇ ਹੈ। ਇਹ ਬੇਸਿਕਲੀ ਆਪਣਾ ਗਿਰੋਹ ਚਲਾਉਂਦੇ ਸੀ ਚੋਰੀ ਦਾ, ਹਰ ਰੋਜ਼ ਦਾ ਇੱਕ ਅੱਧਾ ਇੱਕ ਅੱਧਾ ਮੋਟਰਸਾਈਕਲ ਚੋਰੀ ਕਰਦੇ ਸੀ ਤੇ ਸਾਡੇ ਕੋਲ ਕੰਪਲੇਂਟਸ ਆਉਂਦੀਆਂ, ਅਸੀਂ FIR ਵੀ ਰਜਿਸਟਰ ਕਰਦੇ ਸੀਗੇ। ਸਾਨੂੰ ਜਿਵੇਂ ਲੋਕਾਂ ਨੇ ਡਿਸਕ੍ਰਿਪਸ਼ਨ ਵੀ ਦੱਸੀ ਕਿ ਉਹਨਾਂ ਨੂੰ ਸ਼ੱਕ ਸੀਗਾ ਕੋਈ ਨਾ ਕਿਸੇ ਨਾ ਕਿਸੇ ਨੂੰ ਕਿ ਕੋਈ ਯੰਗ ਜਿਹੇ ਮੁੰਡੇ ਹੈਗੇ ਆ ਤੇ ਉਹ ਚੋਰੀ ਕਰਦੇ ਆ, ਤੇ ਪ੍ਰੋਪਰ ਨਾਕਾਬੰਦੀ, ਜਿਵੇਂ ਕਿ ਤੁਸੀਂ ਹਰ ਰੋਜ਼ ਹੀ ਦੇਖਦੇ ਹੋ ਕਿ ਰਣਜੀਤ ਐਵਨਿਊ ਏਰੀਆ ਤੇ ਬਾਕੀ ਕਮਿਸ਼ਨਰੇਟ ਦੇ ਏਰੀਆ ਦੇ ਵਿੱਚ ਨਾਕਾਬੰਦੀ ਪ੍ਰੋਪਰ ਹੁੰਦੀ ਹੈ, ਤੇ ਅਸੀਂ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਵਾਇਰਲੈਸ ਮੈਸੇਜ ਭੇਜਿਆ ਹੋਇਆ ਸੀਗਾ ਤੇ ਬਰੀਫ ਕੀਤਾ ਹੋਇਆ ਸੀ ਆਪਣੇ ਕਨਸਟੇਬਲਰੀ ਨੂੰ, ਤੇ ਉਹਨਾਂ ਨੇ ਸਵਿਫਟਲੀ ਐਕਟ ਅਪਨ ਕਰਕੇ ਰਣਜੀਤ ਐਵਨਿਊ ਪੁਲਿਸ ਸਟੇਸ਼ਨ ਦੇ ਮੁਲਾਜ਼ਮਾਂ ਨੇ ਜੋਬਨ ਸਿੰਘ ਨੂੰ ਅਰੈਸਟ ਕੀਤਾ ਤੇ ਇਹਦੇ ਨਾਲ ਦੋ ਜੁਵਨਾਈਲ ਵੀ ਅਸੀਂ ਅਰੈਸਟ ਕੀਤੇ ਤੇ ਉਹਨਾਂ ਤੋਂ ਅਸੀਂ 11 ਐਕਟਿਵਾ ਸਕੂਟਰ ਤੇ ਇੱਕ ਮੋਟਰਸਾਈਕਲ ਰਿਕਵਰ ਕੀਤਾ FIR number 12 ਦੇ ਵਿੱਚ। ਤੇ ਉਸ ਤੋਂ ਬਾਅਦ ਜਿਹੜਾ ਅਸੀਂ ਹੋਰ ਵੀ ਮੈਸੇਜ ਦਿੱਤਾ ਸੀ ਤੇ ਇੱਕ ਜਿਹੜਾ ਰੋਹਿਤ ਹੈ ਸਨ of ਕਾਲਾ ਸਿੰਘ, ਇਹਨੂੰ ਵੀ ਅਸੀਂ ਨਾਕੇ ਤੇ ਫੜਿਆ। ਇਹਦਾ ਜਿਹੜੇ ਮੋਟਰਸਾਈਕਲ ਤੇ ਇਹ ਸੀਗਾ, ਉਹਦਾ ਸਾਡੇ ਕੋਲ ਨੰਬਰ ਸੀਗਾ ਤੇ ਉਹ ਅਸੀਂ ਫਲੈਸ਼ ਕੀਤਾ ਹੋਇਆ ਸੀ ਪੂਰੇ ਕਮਿਸ਼ਨਰੇਟ ਦੇ ਵਿੱਚ। ਤੇ ਜਿਵੇਂ ਸਾਨੂੰ ਮੁਲਾਜ਼ਮਾਂ ਨੂੰ ਦਿਖਿਆ ਤੇ ਉਹਨਾਂ ਨੇ ਰੋਹਿਤ ਨੂੰ ਫੜ ਲਿਆ ਤੇ ਇਹਦੇ ਨਾਲ ਅਸੀਂ ਸਲੀਮ ਤੇ ਸਨੀ ਨੂੰ ਵੀ ਰਣਜੀਤ ਐਵਨਿਊ ਏਰੀਆ ਦੇ ਵਿੱਚ ਫੜ ਲਿਆ ਤੇ ਇਹਨਾਂ ਦਾ ਅਸੀਂ ਰਿਮਾਂਡ ਲਿੱਤਾ ਹੈ। ਤੇ ਇਹਨਾਂ ਦੇ ਕਹਿਣ ਮੁਤਾਬਿਕ ਇਹਨਾਂ ਦਾ ਇੱਕ ਮਾਸਟਰਮਾਈਂਡ ਵੀ ਹੈਗਾ, ਉਹ ਵੀ ਅੰਮ੍ਰਿਤਸਰ ਦੇ ਸਰਾਊਂਡਿੰਗ ਏਰੀਆ ਦਾ ਹੀ ਹੈਗਾ ਤੇ ਉਹਨੂੰ ਵੀ ਅਸੀਂ ਨੈਬ ਕਰਕੇ ਤੇ ਸਾਨੂੰ ਉਮੀਦ ਹੈ ਕਿ ਜਦੋਂ ਅਸੀਂ ਉਹਨੂੰ ਨੈਬ ਕਰਾਂਗੇ ਤਾਂ ਸਾਨੂੰ ਹੋਰ ਵੀ ਬਰਾਮਦਗੀ ਹੋਏਗੀ ਮੋਟਰਸਾਈਕਲ ਸਕੂਟਰਸ ਦੀ।
ਸਰ, ਜ਼ਿਆਦਾਤਰ ਕਿੱਥੇ ਵਾਰਦਾਤਾਂ ਕਰਦਾ ਸੀ ਜੀ ਇਹ?
ਇਹ ਬੇਸਿਕਲੀ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਜ਼ਿਆਦਾ ਵਾਰਦਾਤਾਂ ਕਰਦਾ ਸੀ, ਕਿਉਂਕਿ ਅਰਬਨ ਸਿਟੀ ਹੈ, ਡੈਂਸਲੀ ਪੋਪੂਲੇਟਿਡ ਟਾਊਨ ਹੈ ਤੇ ਇੱਥੇ ਸਕੂਟਰ ਮੋਟਰਸਾਈਕਲ ਕਾਫੀ ਹੁੰਦੇ ਆ, ਪਾਰਕਿੰਗਸ ਦੇ ਵਿੱਚ ਜਾਂ ਪਾਰਕਸ ਦੇ ਬਾਹਰੋਂ ਉੱਥੇ ਜ਼ਿਆਦਾ ਕਰਦਾ ਸੀ।
ਤੇ ਸਰ, 30 ਮੋਟਰਸਾਈਕਲ ਫੜੇ ਗਏ, ਇਹਨਾਂ ਵੱਲੋਂ ਲਗਾਏ ਕਿਹੜੀ ਜਗ੍ਹਾ ਤੇ ਜਾਂਦੇ ਰਹੇ ਜੀ ਅੱਗੇ ਬਾਅਦ ਵਿੱਚ?
ਇਹ ਆਪਣਾ ਕਿਤੇ ਨਾ ਕਿਤੇ ਲੁਕਾਉਂਦੇ ਸੀਗੇ, ਕੋਈ ਆਪਣੇ ਘਰ ਲੁਕਾਉਂਦਾ ਸੀ, ਕੋਈ ਯਾਰਾਂ ਦੋਸਤਾਂ ਦੇ। ਉਹ ਅਸੀਂ ਹੁਣ ਰਿਕਵਰ ਕੀਤੇ ਹੈ ਤੇ ਬਾਕੀ ਰਿਮਾਂਡ ਤੇ ਅਸੀਂ ਹੁਣ ਪੁੱਛਗਿੱਛ ਕਰਕੇ ਇਹਨਾਂ ਦਾ ਅਸੀਂ 4 ਦਿਨਾਂ ਲਿੱਤਾ ਜੀ।
ਸਰ, ਕਿੰਨੇ ਦਿਨਾਂ ਦਾ ਰਿਮਾਂਡ?
ਤੇ ਸਰ, ਇਹਨਾਂ ਦਾ ਕੋਈ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਜਿਸ ਤਰ੍ਹਾਂ ਵਾਰਦਾਤਾਂ ਕਰਦੇ ਪਏ ਸੀ?
ਹੁਣ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇਖ ਰਹੇ ਹਾਂ ਕਿ ਕਿਹੜਾ ਇਹਨਾਂ ਦਾ ਰੂਟ ਹੁੰਦਾ ਸੀ, ਅਸੀਂ ਐਜ਼ ਐਨ ਐਵੀਡੈਂਸ ਅਸੀਂ ਫਿਰ।
ਸਰ, ਇਹ ਚਾਰਾਂ ਦੇ ਕੋਈ ਪਹਿਲਾ ਮਾਮਲਾ ਦਰਜ ਹੈਗਾ ਇਹਨਾਂ ਦਾ?
ਨਹੀਂ, ਚਾਰਾਂ ਤੇ ਮਾਮਲਾ ਕੋਈ ਨਹੀਂ ਦਰਜ ਪਹਿਲਾਂ।